ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ। ਹੁਣ ਤਕਰੀਬਨ ਹੀ ਆਪਣੇ ਝੋਨੇ ਪੈਂਤੀ, ਚਾਲੀ, ਪੰਤਾਲੀ ਦਿਨਾਂ ਦੇ ਹੋ ਚੁੱਕੇ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਉੱਲੀ ਨਾਸ਼ਕ ਪਲੱਸ ਕੀਟਨਾਸ਼ਕ, ਪੱਤਾ ਲਪੇਟ ਸੁੰਡੀ ਚਾਹੇ ਗੋਭ ਦੀ ਸੁੰਡੀ ਦੀਆਂ ਦਵਾਈਆਂ ਸਪਰੇਹਾਂ ਸ਼ੁਰੂ ਕਰਨੀਆਂ ਸ਼ੁਰੂ ਕਰ ਦੇਣੀਆਂ ਨੇ। ਤੇ ਦਵਾਈਆਂ ਲੈਣ ਤੋਂ ਪਹਿਲਾਂ ਆਪਾਂ ਨੂੰ ਕਿਹੜੇ ਕਿਹੜੇ ਗੱਲਾਂ ਦਾ ਧਿਆਨ ਰੱਖਣਾ ਜ਼ਰੂਰੀ ਹੋ। ਕਈ ਵਾਰ ਹੁੰਦਾ ਕੀ ਕਿ ਆਪਾਂ ਦਵਾਈਆਂ ਤੇ ਪੈਸੇ ਵੀ ਖਰਚ ਕਰ ਆਉਣੇ ਆ, ਸਪਰੇਹਾਂ ਵੀ ਕਰ ਦਿੰਦੇ ਹਾਂ, ਤੇ ਪਰ ਉਸ ਤੋਂ ਬਾਅਦ ਵੀ ਜਿੰਨੇ ਆਪਾਂ ਪੈਸੇ ਲਾ ਚੁੱਕੇ ਉਸ ਦਾ ਆਪਾਂ ਨੂੰ ਰਿਜ਼ਲਟ ਨਹੀਂ ਮਿਲਦਾ, ਜਾਂ ਕੁਝ ਕੁ ਦਿਨਾਂ ਬਾਅਦ ਆਪਾਂ ਨੂੰ ਫੇਰ ਜਿਹੜੇ ਪੱਤਾ ਲਪੇਟ ਸੁੰਡੀ ਚਾਹੇ ਗੋਭ ਦੀ ਸੁੰਡੀ ਚਾਹੇ ਆਪਣੇ ਉੱਲੀ ਨਾਸ਼ਕ ਦਾ ਅਟੈਕ ਆਪਾਂ ਨੂੰ ਦੁਬਾਰਾ ਦਿਖਣਾ ਸ਼ੁਰੂ ਹੋ ਜਾਂਦਾ। ਇਹ ਅਜਿਹਾ ਕਿਉਂ ਹੁੰਦਾ? ਕਿਹੜੇ ਕਿਹੜੇ ਗੱਲਾਂ ਦਾ ਆਪਾਂ ਨੂੰ ਧਿਆਨ ਰੱਖਣਾ ਜ਼ਰੂਰੀ ਹੈ ਦਵਾਈ ਲੈਣ ਤੋਂ, ਸਪਰੇਹਾਂ ਲੈਣ ਤੋਂ ਪਹਿਲਾਂ? ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਜਦੋਂ ਵੀ ਆਪਾਂ ਦਵਾਈਆਂ ਲੈਣ ਜਾਂਦੇ ਹਾਂ, ਆਪਾਂ ਨੂੰ ਡੱਬਿਆਂ ਉੱਪਰ ਜਾਂ ਬੋਤਲਾਂ ਉੱਪਰ ਲਿਖਿਆ ਜ਼ਰੂਰ ਦੇ ਦਿਖਦਾ ਕੰਟੈਕਟ Insecticide ਜਾਂ ਕੰਟੈਕਟ ਆਪਣਾ ਫੰਜੀਸਾਈਡ ਜਾਂ ਸਿਸਟੈਮਿਕ ਜਾਂ ਟਰਾਂਸਲੈਮੀਨਰ। ਇਹ ਤਿੰਨ ਪ੍ਰਕਾਰ ਦੀਆਂ ਦਵਾਈਆਂ ਦੇ ਵਿੱਚ ਆਪਾਂ ਨੂੰ ਲਿਖਿਆ ਮਿਲਦਾ। ਜੇ ਟਰਾਂਸਲੈਮੀਨਰ ਹੁੰਦਾ, ਕਿਸੇ ਕਿਸੇ ਦਵਾਈਆਂ ਦੇ ਵਿੱਚ ਆਉਂਦਾ। ਜਿਹੜਾ ਕੰਟੈਕਟ ਸਿਸਟੈਮਿਕ, ਇਹ ਆਮ ਹੀ ਦਵਾਈਆਂ ਦੇ ਵਿੱਚ ਉੱਲੀ ਨਾਸ਼ਕ ਚਾਹੇ Insecticide ਦੇ ਉੱਤੇ ਲਿਖਿਆ ਜ਼ਰੂਰ ਮਿਲਦਾ। ਇਹਨਾਂ ਦਾ ਕੀ ਮਤਲਬ ਹੈ? ਇਹਨਾਂ ਦੇ ਵਿੱਚੋਂ ਆਪਾਂ ਨੂੰ ਕਿਹੜੀ ਦਵਾ ਆਪਾਂ ਨੂੰ ਆਪਣੇ ਫਸਲ ਤੇ ਕਰਨੀ ਚਾਹੀਦੀ, ਜਾਂ ਜੋ ਆਪਾਂ ਨੂੰ ਜਿਹੜਾ ਵਧੀਆ ਰਿਜ਼ਲਟ ਦੇਖਣ ਨੂੰ ਮਿਲੇ, ਜਿਹੜੇ ਆਪਣੇ ਪੈਸੇ ਦੀ ਬਰਬਾਦੀ ਨਾ ਹੋਵੇ। ਸਭ ਤੋਂ ਪਹਿਲਾਂ ਕੰਮ ਗੱਲ ਕਰਦੇ ਹਾਂ ਜੀ ਕੰਟੈਕਟ ਦੀ। ਇਹ ਕੰਟੈਕਟ ਦਾ ਕੰਮ ਹੁੰਦਾ, ਜਦੋਂ ਆਪਾਂ ਸਪਰੇਅ ਕਰ ਦਿੰਦੇ ਹਾਂ, ਜਿੰਨੇ ਵੀ ਦਵਾਈ ਦੇ ਕੰਟੈਕਟ ਦੇ ਵਿੱਚ ਪੱਤਾ ਲਪੇਟ ਸੁੰਡੀ ਚਾਹੇ ਹੋਰ ਜਿਹੜੇ ਕੀੜੇ ਮਕੌੜੇ ਇਹਦੀ ਕੰਟੈਕਟ ਦੇ ਵਿੱਚ ਆਉਂਦੇ ਨੇ, ਇਹ ਉਹਨਾਂ ਨੂੰ ਮਾਰਦੀ ਹੈ। ਯਾਨੀ ਕਿ ਪ ਬੂਟੇ ਦੀ ਜਿੱਥੇ ਦਵਾਈ ਪੈਂਦੀ ਹੈ, ਜੇਕਰ ਉੱਥੇ ਆਪਣੀ ਪੱਤਾ ਲਪੇਟ ਸੁੰਡੀ ਚਾਹੇ ਗੋਭ ਦੀ ਸੁੰਡੀ ਹੈਗੀ ਤਾਂ ਉਹਨੂੰ ਮਾਰੇਗੀ, ਤੇ ਇਹ ਇਸ ਤਰ੍ਹਾਂ ਕੰਮ ਕਰਦੀ ਹੈ। ਜੇਕਰ ਦੋ ਚਾਰ ਘੰਟੇ ਬਾਅਦ ਬਾਰਿਸ਼ ਪੈ ਜਾਂਦੀ ਹੈ ਤਾਂ ਇਹਦਾ ਅਸਰ ਯਾਨੀ ਕਿ ਬਹੁਤ ਘੱਟ ਜਾਂਦਾ, ਯਾਨੀ ਕਿ ਨਾ ਮਾਤਰ ਦਾ ਅਸਰ ਰਹਿ ਜਾਂਦਾ। ਇਸ ਤੋਂ ਬਾਅਦ ਆਉਂਦੀ ਸਿਸਟੈਮਿਕ। ਸਿਸਟੈਮਿਕ ਦਾ ਮਤਲਬ ਹੁੰਦਾ ਕੰਮ ਕਰਨ ਦਾ ਕਿ ਜਿਹੜਾ ਆਪਣਾ ਬੂਟਾ ਜਦੋਂ ਆਪਾਂ ਸਪਰੇਅ ਕਰ ਦਿੰਦੇ ਹਾਂ, ਸਿਸਟੈਮਿਕ ਇਹ ਬੂਟੇ ਦੇ ਸਾਰੇ ਸਿਸਟਮ ਦੇ ਵਿੱਚ, ਪੱਤੇ, ਤਣਾ, ਜੜ੍ਹਾਂ ਦੇ ਵਿੱਚ ਜਾ ਕੇ ਕੰਮ ਕਰਦੀ, ਵਿੱਚ ਬੂਟੇ ਦੇ ਵਿੱਚ ਸਮਾ ਜਾਂਦੀ ਹੈ। ਜੇਕਰ ਦੋ ਚਾਰ ਘੰਟੇ ਬਾਅਦ ਬਾਰਿਸ਼ ਪੈ ਵੀ ਜਾਂਦੀ ਹੈ ਤਾਂ ਇਹ ਆਪਣਾ ਕੰਮ ਪੂਰਾ ਕਰਦੀ ਹੈ, ਕਿਉਂਕਿ ਇਹ ਬੂਟੇ ਦੇ ਅੰਦਰ ਸਮਾ ਜਾਂਦੀ ਹੈ, ਬੂਟੇ ਦੇ ਅੰਦਰੋਂ ਇਹ ਪੂਰੇ ਬੂਟੇ ਵਿੱਚ ਸਮਾ ਜਾਂਦੀ ਹੈ, ਅੰਦਰੋਂ ਹੋ ਕੇ ਕੰਮ ਕਰਦੀ। ਜਿੰਨੇ ਵੀ ਆਪਣੇ ਕੀਟ ਨੇ, ਚਾਹੇ ਉੱਲੀ ਨਾਸ਼ਕ ਦੇ ਨੇ, ਚਾਹੇ ਆਪਣੇ ਪੱਤਾ ਲਪੇਟ ਸੁੰਡੀ, ਚਾਹੇ ਗੋਭ ਦੀ ਸੁੰਡੀ ਹੈ, ਇਹ ਉਹਨਾਂ ਨੂੰ ਮਾਰਦੀ। ਜਦੋਂ ਆਪਣੇ ਬੂਟਾ ਰਸ ਚੂਸਦਾ ਜਾਂ ਪੱਤਾ ਖਾਂਦੀ ਹੈ ਗੋ ਪੱਤਾ ਲਪੇਟ ਸੁੰਡੀ, ਇਹ ਅੰਦਰ ਉਹਦੇ ਅੰਦਰ ਜਾ ਕੇ ਆਪਣੇ ਆਪਣੇ ਸੁੰਡੀਆਂ ਨੂੰ ਮਾਰਦੀ ਹੈ। ਜਿਹੜਾ ਇਹਦਾ ਅਸਰ ਕਾਫੀ ਲੰਮਾ ਸਮਾਂ ਹੁੰਦਾ, ਦਵਾਈ ਵੱਖ-ਵੱਖ ਦਵਾਈਆਂ ਦੇ ਹਿਸਾਬ ਦੇ ਨਾਲ ਇਹਦਾ ਤਕਰੀਬਨ ਅਸਰ ਦਸ ਪੰਦਰਾਂ ਦਿਨਾਂ ਤੋਂ ਲੈ ਕੇ ਪੱਚੀ ਤੀਹ ਦਿਨਾਂ ਤੱਕ ਇਹਨਾਂ ਦਾ ਅਸਰ ਦਵਾਈਆਂ ਦਾ ਹੁੰਦਾ। ਜੇਕਰ ਦੋ ਚਾਰ ਘੰਟੇ ਬਾਅਦ ਬਾਰਿਸ਼ ਵੀ ਪੈ ਜਾਂਦੀ ਹੈ, ਮੀਂਹ ਪੈ ਜਾਂਦਾ, ਤਾਂ ਇਹਨਾਂ ਦਵਾਈਆਂ ਦਾ ਅਸਰ, ਜਿਹੜੀ ਸਿਸਟੈਮਿਕ ਦਵਾਈਆਂ ਹੁੰਦੀਆਂ ਨੇ, ਇਹਨਾਂ ਦਾ ਅਸਰ ਆਪਣੇ ਬੂਟਿਆਂ ਦੇ ਵਿੱਚ ਬਣਿਆ ਰਹਿੰਦਾ, ਇਹ ਆਪਣਾ ਕੰਮ ਕਰਦੀ ਰਹਿੰਦੀ ਹੈ, ਕਿਉਂਕਿ ਬੂਟੇ ਦੇ ਅੰਦਰ ਸਿਸਟਮ ਦੇ ਵਿੱਚ ਹੋ ਕੇ ਕੰਮ ਕਰਦੀ ਹੈ। ਜਿਹੜੀ ਆਪਣੀ ਕੰਟੈਕਟ ਹੈ, ਇਹ ਆਪਣੇ ਬਾਹਰੋਂ ਬਾਹਰ ਕੰਮ ਕਰਦੀ ਹੈ, ਜਿੰਨੇ ਵੀ ਇਹਦੇ ਕੰਟੈਕਟ ਦੇ ਵਿੱਚ ਕੀਟ ਆਉਂਦੇ ਉਹਨਾਂ ਨੂੰ ਮਾਰਦੀ ਹੈ, ਬੂਟੇ ਦੇ ਅੰਦਰ ਸਮਾਉਂਦੀ ਨਹੀਂ। ਜੇਕਰ ਦੋ ਚਾਰ ਘੰਟੇ ਬਾਅਦ ਆਪਣੀ ਬਾਰਿਸ਼ ਪੈ ਜਾਂਦੀ ਹੈ ਤਾਂ ਇਹਦਾ ਜਿਹੜਾ ਆਪਣਾ ਕੰਮ ਕਰਨ ਦਾ ਜ਼ੀਰੋ ਪਰਸੈਂਟ ਕੰਮ ਕਰਦੀ ਹੈ। ਇਹਨਾਂ ਦਾ ਆਪਾਂ ਨੂੰ ਕੋਈ ਬਹੁਤਾ ਫਾਇਦਾ ਨਹੀਂ ਮਿਲਦਾ। ਇਸ ਤੇ ਉਲਟ ਜੇਕਰ ਆਪਾਂ ਸਿਸਟੈਮਿਕ ਵਰਤਦੇ ਹਾਂ ਤਾਂ ਇਹਨਾਂ ਦੇ ਨਾਲ ਆਪਾਂ ਨੂੰ ਬੂਟੇ ਦੇ ਅੰਦਰੋਂ ਹੋ ਕੇ ਕੰਮ ਕਰਦੀ ਹੈ, ਜੇਕਰ ਬਾਰਿਸ਼ ਪੈਣ ਦੇ ਬਾਵਜੂਦ ਵੀ ਆਪਣਾ ਕੰਮ ਕਰਦੀ ਰਹਿੰਦੀ ਹੈ। ਇਸ ਤੋਂ ਬਾਅਦ ਹੁੰਦੀ ਟਰਾਂਸਲੈਮੀਨਰ। ਟਰਾਂਸਲੈਮੀਨਰ ਕਿਸੇ ਕਿਸੇ ਦਵਾਈਆਂ ਦੇ ਵਿੱਚ ਆਉਂਦਾ ਹੈ, ਜਿਵੇਂ ਮੋਟਾਰ Insecticide ਆਉਂਦੀ, ਉਹਦੇ ਵਿੱਚ ਟਰਾਂਸਲੈਮੀਨਰ ਪਰ ਲਿਖਿਆ ਮਿਲਦਾ। ਇਹਦਾ ਕੰਮ ਹੁੰਦਾ ਕਿ ਜੇਕਰ ਆਪਾਂ ਸਪਰੇਅ ਕਰਦੇ ਹਾਂ, ਜੇਕਰ ਆਪਣੀ ਸੁੰਡੀ ਪੱਤੇ ਦੇ ਦੂਜੀ ਸਤ੍ਹਾ ਤੇ ਆ, ਆਪਾਂ ਉੱਪਰੋਂ ਸਪਰੇਅ ਕਰਦੇ ਹਾਂ, ਕਿਉਂਕਿ ਜਿਹੜੀ ਸਪਰੇਅ ਉਹਦੇ ਸੁੰਡੀ ਉੱਤੇ ਨਹੀਂ ਪੈਂਦੀ, ਇਹ ਪੱਤੇ ਦੇ ਵਿੱਚੋਂ ਹੋ ਕੇ ਉਹ ਸੁੰਡੀ ਨੂੰ ਮਾਰਦੀ ਹੈ। ਇਹ ਹੁੰਦਾ ਕੰਮ ਟਰਾਂਸਲੈਮੀਨਰ ਦਾ। ਤੇ ਇਹਨਾਂ ਦਵਾਈਆਂ ਦੇ ਵਿੱਚੋਂ ਆਪਾਂ ਨੂੰ ਜ਼ਿਆਦਾਤਰ ਆਪਾਂ ਨੂੰ ਸਿਸਟੈਮਿਕ ਵਰਤਣੇ ਚਾਹੀਦੇ, ਕਿਉਂਕਿ ਆਉਣ ਦਿਨਾਂ ਦੇ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਨੂੰ ਜਿਵੇਂ ਬਾਰਿਸ਼ਾਂ ਦਾ ਸਮਾਂ, ਬਾਰਿਸ਼ ਵੀ ਪੈ ਸਕਦੀ ਹੈ, ਆਉਣ ਵਾਲੇ ਸਮਾਂ ਦੇ ਵਿੱਚ ਦਵਾਈਆਂ ਸ਼ੁ ਵਰਤਣੀਆਂ ਸ਼ੁਰੂ ਕਰ ਦੇਣੀਆਂ ਨੇ, ਤੇ ਇਹ ਆਪਾਂ ਨੂੰ ਸਿਸਟੈਮਿਕ ਦਵਾਈਆਂ ਵਰਤਣੀਆਂ ਚਾਹੀਦੀਆਂ ਨੇ ਜਾਂ ਕੰਟੈਕਟ। ਜੇਕਰ ਆਪਣੇ ਫਸਲ ਤੇ ਜ਼ਿਆਦਾ ਅਟੈਕ ਹੋ ਚੁੱਕੇ, ਆਪਾਂ ਧਿਆਨ ਨਹੀਂ ਰੱਖ ਚੁੱਕੇ, ਆਪਾਂ ਧਿਆਨ ਨਹੀਂ ਰੱਖਿਆ, ਆਪਣੇ ਪੱਤਾ ਲਪੇਟ ਸੁੰਡੀ ਚਾਹੇ ਗੋਭੀ ਸੁੰਡੀ ਜ਼ਿਆਦਾ ਅਟੈਕ ਹੋ ਚੁੱਕਿਆ, ਤੇ ਆਪਾਂ ਕੰਟੈਕਟ ਪਲੱਸ ਸਿਸਟੈਮਿਕ ਦਵਾਈਆਂ ਵੀ ਆਉਂਦੀਆਂ ਨੇ, ਆਪਾਂ ਇਹਨਾਂ ਨੂੰ ਵਰਤ ਸਕਦੇ ਹਾਂ, ਕਿਉਂਕਿ ਇਹਨਾਂ ਦਾ ਦਵਾਈਆਂ ਦਾ ਜਿਹੜਾ ਅਸਰ ਲੰਮਾ ਸਮਾਂ ਰਹਿੰਦਾ। ਇਹ ਇੱਕ ਹਰ ਇੱਕ ਕਿਸਾਨ ਨੂੰ ਜਾਣਨਾ ਬਹੁਤ ਜ਼ਰੂਰੀ। ਜਿਵੇਂ ਹੁਣ ਕਈ ਵਾਰ ਹੁੰਦਾ ਕੀ ਕਿ ਇੱਕੋ ਆਪਣੇ ਹੁੰਦੇ ਨੇ ਟੈਕਨੀਕਲ, ਬਾਕੀ ਉਹਨਾਂ ਦਾ ਜਿਹੜਾ ਕੰਮ ਕਰਨ ਦਾ ਤਰੀਕਾ ਵੱਖ-ਵੱਖ ਹੁੰਦਾ। ਜਿਵੇਂ ਇੱਕ ਆਪਣੇ ਆਉਂਦੀ ਹੈ ਸੂਮੀ ਤਾਜ ਦੀ ਆਉਂਦੀ ਕਾਰਟੇਪ ਹਾਈਡਰੋਕਲੋਰਾਈਡ ਪੰਜਾਹ ਪਰਸੈਂਟ ਐਸ ਪੀ, ਇੱਕ ਆਉਂਦੀ ਜੀ ਆਪਣੀ ਧਾਨੁਕਾ ਕੰਪਨੀ ਦੀ ਮੋਟਾਰ, ਜਿਹੜੀ ਕਿ ਜਿਹਦੇ ਵਿੱਚ ਕਾਰਟੇਪ ਪਝੱਤਰ ਪਰਸੈਂਟ ਐਸ ਜੀ ਹੁੰਦਾ ਹੈ। ਹੁਣ ਜਿਹੜੀ ਕਾਰਟੇਪ ਹਾਈਡਰੋਕਲੋਰਾਈਡ ਸੇਮ ਟੈਕਨੀਕਲ ਨੇ, ਪੰਜਾਹ ਪਰਸੈਂਟ ਐਸ ਪੀ 'ਚ ਆਉਂਦੀ ਹੈ। ਜਿਹੜਾ ਇਹ ਕੰਮ ਕਰਨ ਦਾ ਤਰੀਕਾ ਹੁੰਦਾ ਜੀ ਇਹਦਾ ਹੈਗਾ ਜੀ ਕੰਟੈਕਟ। ਜੇਕਰ ਇਹਦੇ ਜਿੰਨੇ ਵੀ ਇਹਦੇ ਕੰਟੈਕਟ ਦੇ ਵਿੱਚ ਕੀਟ ਆਉਂਦੇ ਨੇ, ਪੱਤਾ ਲਪੇਟ ਸੁੰਡੀ ਆਉਂਦੀ, ਉਹਨਾਂ ਤੇ ਕੰਮ ਕਰੇਗੀ, ਉਹਨਾਂ ਨੂੰ ਹੀ ਮਾਰੇਗੀ। ਇਸ ਦੇ ਉਲਟ ਜੇਕਰ ਆਪਾਂ ਧਾਨੁਕਾ ਕੰਪਨੀ ਦੀ ਮੋਟਾਰ ਕੰਪ ਵਰਤਦੇ ਹਾਂ, ਕਾਰਟੇਪ ਹਾਈਡਰੋਕਲੋਰਾਈਡ ਪਝੱਤਰ ਪਰਸੈਂਟ ਸੇਮ ਟੈਕਨੀਕਲ ਨੇ, ਇਹ ਐਸ ਜੀ ਦੇ ਵਿੱਚ ਆਉਂਦੀ ਹੈ। ਇਹ ਆਪਣੇ ਕੰਟੈਕਟ ਤੇ ਵੀ ਕੰਮ ਕਰਦੀ, ਕਿਉਂਕਿ ਜਿੰਨੇ ਵੀ ਇਹਦੇ ਕੰਟੈਕਟ ਦੇ ਵਿੱਚ ਕੀਟ, ਪੱਤਾ ਲਪੇਟ ਸੁੰਡੀ ਚਾਹੇ ਗੋਭੀ ਸੁੰਡੀ ਆਵੇ, ਉਹਨਾਂ ਨੂੰ ਵੀ ਮਾਰੇਗੀ। ਇਸ ਤੋਂ ਇਲਾਵਾ ਸਿਸਟੈਮਿਕ ਵੀ ਕੰਮ ਕਰਦੀ ਏ। ਇਹ ਬੂਟਿਆਂ ਦੇ ਅੰਦਰ ਜਾ ਕੇ ਸਮਾ ਜਾਂਦੀ ਹੈ, ਪੂਰੇ ਝੋਨੇ ਦੇ ਬੂਟੇ ਦੇ ਵਿੱਚ ਅੰਦਰੋਂ ਜਿੰਨੇ ਵੀ ਆਉਣ ਵਾਲੇ ਕੀਟ ਨੇ, ਚਾਹੇ ਜਾਂ ਲੱਗੇ ਨੇ ਕੀਟ, ਚਾਹੇ ਆ ਚੁੱਕੇ ਨੇ, ਉਹਨਾਂ ਨੂੰ ਮਾਰਦੀ। ਤੇ ਆਉਣ ਵਾਲੇ ਵੀ ਦਿਨਾਂ ਦੇ ਵਿੱਚ ਜਿਹੜੇ ਆਪਣੇ ਕੀਟ ਤੇ ਹਮਲਾ ਹੋਣਾ, ਪੱਤਾ ਲਪੇਟ ਸੁੰਡੀ ਦਾ ਦੁਬਾਰਾ ਹਮਲਾ ਹੋਣਾ, ਚਾਹੇ ਗੋਭੀ ਸੁੰਡੀ ਦਾ ਹਮਲਾ ਹੋਣਾ, ਉਹਨਾਂ ਤੋਂ ਵੀ ਇਹ ਬੂਟੇ ਨੂੰ ਬਚਾ ਕੇ ਰੱਖਦੀ ਹੈ। ਤੇ ਇਹਦੇ ਨਾਲ ਇਹਦੇ ਵਿੱਚ ਹੁੰਦਾ ਟਰਾਂਸਲੈਮੀਨਰ। ਜਿਵੇਂ ਕਿ ਆਪਾਂ ਪਹਿਲਾਂ ਗੱਲ ਕਰ ਚੁੱਕੇ ਕਿ ਜੇ ਟਰਾਂਸਲੈਮੀਨਰ ਦਾ ਮਤਲਬ ਹੁੰਦਾ ਕਿ ਜਿਹੜੇ ਬੂਟੇ ਦੇ ਦੂਜੀ ਸਾਈਡ ਸਾਈਡ ਤੇ, ਜਿਵੇਂ ਆਪਣੇ ਪੱਤੇ ਦੇ ਉੱਪਰ ਆਪਣੇ ਦਵਾਈ ਪੈ ਜਾਂਦੀ ਹੈ ਤੇ ਦੂਜੀ ਸਾਈਡ ਤੇ ਆਪਣੇ ਪੱਤੇ ਦੂਜੀ ਸਤ੍ਹਾ ਤੇ ਆਪਣੇ ਗੋਭੀ ਸੁੰਡੀ ਚਾਹੇ ਪੱਤਾ ਲਪੇਟ ਸੁੰਡੀ ਆਪਣੀ ਹੈਗੀ ਹੈ, ਤੇ ਇਹ ਦਵਾਈ ਬੂਟੇ ਦੇ ਪੱਤੇ ਦੇ ਵਿੱਚੋਂ ਹੋ ਕੇ ਵੀ ਉਸ ਆਪਣੇ ਸੁੰਡੀ ਨੂੰ ਮਾਰੇਗੀ। ਇਹ ਕੰਮ ਹੁੰਦਾ ਟਰਾਂਸਲੈਮੀਨਰ ਦਾ। ਹੁਣ ਜਿਵੇਂ ਦਵਾਈਆਂ ਵੱਖ-ਵੱਖ ਦਵਾਈਆਂ ਆਉਂਦੀਆਂ ਨੇ, ਜਿਵੇਂ ਹੁਣ ਸੇਮ ਟੈਕਨੀਕਲ ਦੇ ਵੱਖ-ਵੱਖ ਕੰਮ ਨੇ, ਜਿਵੇਂ ਆਪਾਂ ਆਪਾਂ ਤਾਂ ਇਹੋ ਦੇਖ ਕੇ ਲੈ ਆਉਣੇ ਵੀ ਕਾਰਟੇਪ ਹਾਈਡਰੋਕਲੋਰਾਈਡ ਪੰਜਾਹ ਪਰਸੈਂਟ ਇਹ ਆਪਾਂ ਨੂੰ ਥੋੜ੍ਹੀ ਸਸਤੀ ਮਿਲੇਗੀ, ਜਿਹੜੀ ਆਪਾਂ ਨੂੰ ਕਾਰਟੇਪ ਪਝੱਤਰ ਪਰਸੈਂਟ ਹੈ ਕੰਟੈਕਟ ਸਿਸਟੈਮਿਕ, ਇਹ ਆਪਾਂ ਨੂੰ ਥੋੜ੍ਹੀ ਜਿਹੀ ਮਹਿੰਗੀ ਮਿਲੇਗੀ। ਬਾਕੀ ਇਹਨਾਂ ਦਾ ਕੰਮ ਕਰਨ ਦਾ ਤਰੀਕਾ ਹਿਸਾਬ ਨਾਲ ਵੀ ਜਿਹੜੀ ਇਹ ਦਵਾਈ ਹੈ ਤਕਰੀਬਨ ਆਪਾਂ ਨੂੰ ਪੰਜ ਤੋਂ ਸੱਤ ਦਿਨ ਦਾ ਅਸਰ ਰਹਿੰਦਾ। ਜਿਹੜੀ ਇਹ ਦੂਜੀਆਂ ਦਵਾਈਆਂ ਦਾ ਅਸਰ, ਜਿਵੇਂ ਆਪਣੇ ਸਿਸਟੈਮਿਕ ਪਲੱਸ ਕੰਟੈਕਟ ਜਾਂ ਟਰਾਂਸਲੈਮੀਨਰ ਦਾ ਅਸਰ ਤਕਰੀਬਨ ਵੀਹ ਦਿਨਾਂ ਤੋਂ ਲੈ ਕੇ ਪੱਚੀ ਦਿਨਾਂ ਤੱਕ ਵੱਖ-ਵੱਖ ਦਵਾਈਆਂ ਦੇ ਹਿਸਾਬ ਦੇ ਨਾਲ ਆਪਾਂ ਨੂੰ ਅਸਰ ਦੇਖਣ ਨੂੰ ਮਿਲਦਾ।
ਹੁਣ ਜਿਵੇਂ ਆਪਣੀ ਕੋਰਾਜਨ ਆਉਂਦੀ ਏ, ਇਹ ਸਿਸਟੈਮਿਕ ਤੇ ਸਿਸਟੈਮਿਕ ਤੇ ਕੰਟੈਕਟ ਤੇ ਵੀ ਕੰਮ ਕਰਦੀ ਏ। ਜਿਵੇਂ ਆਪਣੀ ਫੇਮ ਆਉਂਦੀ ਹੈ, ਸਿਸਟੈਮਿਕ ਕੰਮ ਕਰਦੀ ਏ। ਜਿਵੇਂ ਟਕੋਮੀ ਸਿਸਟੈਮਿਕ ਕੰਮ ਕਰਦੀ ਹੈ ਆਪਣੀ। ਜਿਵੇਂ ਹੋਰ ਕੀਟਨਾਸ਼ਕ ਕਈ ਤਰ੍ਹਾਂ ਪ੍ਰਕਾਰ ਦੇ ਆਉਂਦੇ ਜਿਹੜੇ ਸਿਸਟੈਮਿਕ ਤੇ ਆਪਣੇ ਕੰਟੈਕਟ ਤੇ ਵੀ ਕੰਮ ਕਰਦੇ ਨੇ। ਜਿਵੇਂ ਹੁਣ ਆਪਾਂ ਸਪਰੇਹਾਂ ਕਰਨੀਆਂ ਨੇ ਸਾਰੇ ਤੋਂ ਪਹਿਲਾਂ ਗੋਭ ਸਮੇਂ, ਤਾਂ ਆਪਾਂ ਨੂੰ ਸਿਸਟੈਮਿਕ ਜਾਂ ਆਪਾਂ ਕੰਟੈਕਟ ਪਲੱਸ ਸਿਸਟੈਮਿਕ ਜਾਂ ਆਪਾਂ ਸਿਸਟੈਮਿਕ ਟਰਾਂਸਲੈਮੀਨਰ ਸਪਰੇਹਾਂ ਕਰਨੀਆਂ ਨੇ। ਜੇਕਰ ਆਪਾਂ ਇਕੱਲੀ ਕੰਟੈਕਟ ਸਪਰੇਅ ਕਰਾਂਗੇ ਤਾਂ ਇਹਨਾਂ ਨੂੰ ਆਪਾਂ ਨੂੰ ਬਹੁਤਾ ਲੰਮਾ ਸਮਾਂ ਆਪਾਂ ਨੂੰ ਇਸ ਦਾ ਰਿਜ਼ਲਟ ਦੇਖਣ ਨੂੰ ਨਹੀਂ ਮਿਲਦਾ। ਜੇਕਰ ਆਪਣੇ ਦੁਬਾਰਾ ਅਟੈਕ ਆ ਜਾਂਦਾ ਹਫ਼ਤੇ ਪਿੱਛੋਂ, ਤਾਂ ਇਹਨਾਂ ਦਾ ਫਿਰ ਦਵਾਈਆਂ ਕਰਨ ਦਾ ਆਪਾਂ ਬਹੁਤਾ ਫਾਇਦਾ ਨਹੀਂ ਮਿਲਦਾ, ਦੁਬਾਰਾ ਆਪਾਂ ਨੂੰ ਫਿਰ ਸਪਰੇਅ ਕਰਨੀ ਪਵੇਗੀ। ਇਸ ਕਰਕੇ ਆਪਾਂ ਨੂੰ ਹੁਣ ਜੇਕਰ ਸਪਰੇਅ ਕਰਨੀ ਸਾਰੇ ਤੋਂ ਪਹਿਲਾਂ, ਤਾਂ ਜੋ ਆਪਣੇ ਖੇਤਾਂ 'ਚੋਂ ਉੱਲੀ ਰੋਗ ਵੀ ਨਾ ਆਵੇ ਤੇ ਆਪਣੇ ਜਿਹੜੇ ਗੋਭ ਦੀ ਸੁੰਡੀ ਦੇ ਪੱਤਾ ਲਪੇਟ ਸੁੰਡੀ ਦਾ ਅਟੈਕ ਆਪਾਂ ਨੂੰ ਘੱਟ ਦੇਖਣ ਨੂੰ ਮਿਲੇ। ਇਸ ਵਾਸਤੇ ਫਿਰ ਆਪਾਂ ਨੂੰ ਕੰਟੈਕਟ ਪਲੱਸ ਸਿਸਟੈਮਿਕ ਆਪਾਂ ਨੂੰ ਸਪਰੇਹਾਂ ਵਰਤਣੀਆਂ ਚਾਹੀਦੀਆਂ, ਚਾਹੇ ਉਹ ਕੀਟਨਾਸ਼ਕ ਹੋਵੇ, ਚਾਹੇ ਆਪ ਹੋਵੇ ਉੱਲੀਨਾਸ਼ਕ। ਜਿਵੇਂ ਹੁਣ ਆਪਣੀ ਉੱਲੀਨਾਸ਼ਕ ਦੇ ਵਿੱਚ ਵੀ ਆਪਾਂ ਦੇਖਦੇ ਹਾਂ, ਇੱਕ ਦਵਾਈ ਆਉਂਦੀ ਟੈਬੂਕੋਨ, ਜਿਹਦੇ ਵਿੱਚ ਟੈਬੂਕੋਨਾਜ਼ੋਲ ਹੁੰਦੀ ਹੈ ਪੱਚੀ ਪੁਆਇੰਟ ਨੌ ਪਰਸੈਂਟ ਈਸੀ ਦੇ ਵਿੱਚ ਆਉਂਦੀ ਏ, ਇਹ ਸਿਸਟੈਮਿਕ ਕੰਮ ਕਰਦੀ। ਜਿਵੇਂ ਹੁਣ ਨਾਟੀਵੋ ਆਉਂਦੀ ਏ, ਇਹ ਕੰਟੈਕਟ ਤੇ ਵੀ ਕੰਮ ਕਰਦੀ ਤੇ ਸਿਸਟੈਮਿਕ ਵੀ ਕੰਮ ਕਰਦੀ ਏ, ਤੇ ਤਾਂ ਆਪਣੀ ਜ਼ਿਆਦਾ ਮਹਿੰਗੀ ਮਿਲਦੀ ਏ। ਜਿਵੇਂ ਹੁਣ ਐਗਜ਼ਾਕੋਨਾਜ਼ੋਲ ਆਉਂਦੀ, ਇਹ 'ਚ ਇਕੱਲੀ ਸਿਸਟੈਮਿਕ ਤੇ ਕੰਮ ਕਰਦੀ ਏ। ਜਿਵੇਂ ਇੱਕ ਦਵਾਈ ਆਉਂਦੀ ਕਸਟੋਡੀਆ, ਉੱਲੀਨਾਸ਼ਕ ਆਉਂਦੀ ਏ ਅਡਾਮਾ ਬ੍ਰਾਂਡ ਦੀ, ਇਹ ਇਹਦੇ ਵਿੱਚ ਟੈਕਨੀਕਲ ਹੁੰਦੇ ਨੇ ਜੈਕਸੋਟ੍ਰੋਬਿਨ ਪਲੱਸ ਟੈਬੂਕੋਨਾਜ਼ੋਲ। ਇਹ ਹੁਣ ਸਿਸਟੈਮਿਕ ਵੀ ਕੰਮ ਕਰਦੀ ਤੇ ਟਰਾਂਸਲੈਮੀਨਰ ਵੀ ਕੰਮ ਕਰਦੀ, ਯਾਨੀ ਕਿ ਕੰਟੈਕਟ ਕੰਮ ਨਹੀਂ ਕਰਦੀ। ਇਹਦੇ ਵਿੱਚ ਦੋ ਹੁੰਦੇ ਨੇ, ਸਿਸਟੈਮਿਕ ਪਲੱਸ ਟਰਾਂਸਲੈਮੀਨਰ। ਸਿਸਟੈਮਿਕ ਯਾਨੀ ਕਿ ਪੱਤਿਆਂ ਦੇ ਵਿੱਚ ਸਮਾ ਕੇ, ਪੂਰੇ ਬੂਟੇ ਦੇ ਵਿੱਚ ਸਮਾ ਕੇ, ਬੂਟੇ ਦੇ ਅੰਦਰੋਂ ਹੋ ਕੇ ਕੰਮ ਕਰਦੀ ਹੈ। ਜੇਕਰ ਬਾਅਦ ਵਿੱਚ ਬਾਰਿਸ਼ ਵੀ ਆ ਜਾਂਦੀ ਤਾਂ ਆਪਾਂ ਨੂੰ ਕੋਈ ਘਬਰਾਉਣ ਦੀ ਜ਼ਰੂਰਤ ਨਹੀਂ ਗੀ, ਇਹ ਆਪਣਾ ਕੰਮ ਕਰਦੀ ਰਹਿੰਦੀ ਹੈ। ਇਸ ਕਰਕੇ ਕਿਸਾਨ ਦੋਸਤੋ, ਆਪਾਂ ਨੂੰ ਜਿਹੜੀਆਂ ਸਿਸਟੈਮਿਕ ਜਾਂ ਕੰਟੈਕਟ ਪਲੱਸ ਸਿਸਟੈਮਿਕ ਦਵਾਈਆਂ ਹੀ ਵਰਤਣੀਆਂ ਚਾਹੀਦੀਆਂ ਨੇ। ਜੇਕਰ ਪਰ ਇਕੱਲੀ ਕੰਟੈਕਟ ਵਰਤਦੇ, ਉਹਨਾਂ ਨੂੰ ਆਪਾਂ ਨੂੰ ਕੋਈ ਲੰਮਾ ਸਮੇਂ ਤੱਕ ਰਿਜ਼ਲਟ ਨਹੀਂ ਰਹਿੰਦਾ ਤੇ ਆਪਣੇ ਪੈਸੇ ਦੀ ਬਰਬਾਦੀ ਹੁੰਦੀ ਹੈ। ਜਿੰਨੀ ਵੀ ਆਪਾਂ ਸਪਰੇਹਾਂ ਵਰਤਣੀਆਂ ਨੇ, ਕੰਟੈਕਟ ਪਲੱਸ ਸਿਸਟੈਮਿਕ ਵਰਤੋ, ਵਧੀਆ ਰਿਜ਼ਲਟ ਦੇਖਣ ਨੂੰ ਮਿਲਦਾ ਲੰਮੇ ਸਮੇਂ ਤੱਕ, ਤਕਰੀਬਨ ਵੀਹ ਤੋਂ ਪੱਚੀ ਦਿਨਾਂ ਤੱਕ ਇਹਨਾਂ ਦਾ ਅਸਰ ਰਹਿੰਦਾ। ਤੇ ਸਪਰੇਹਾਂ ਲੈਣ ਤੋਂ ਪਹਿਲਾਂ ਇਹਨਾਂ ਗੱਲਾਂ ਦਾ ਹਰ ਇੱਕ ਕਿਸਾਨ ਨੂੰ ਧਿਆਨ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਤਾਂ ਹੀ ਆਪਣੇ ਪੈਸੇ ਦੀ ਸਹੀ ਥਾਂ ਵਰਤੋਂ ਆਪਾਂ ਕਰ ਸਕਦੇ ਹਾਂ, ਸਹੀਆਂ ਸਪਰੇਹਾਂ ਦੀ ਆਪਾਂ ਚੋਣ ਕਰ ਸਕਦੇ ਹਾਂ। ਤੇ ਇਹਨਾਂ ਦਵਾਈਆਂ ਨੂੰ ਇਹ ਚੀਜ਼ਾਂ ਦੇਖ ਕੇ ਹੀ ਆਪਾਂ ਨੂੰ ਖਰੀਦਣਾ ਚਾਹੀਦੀਆਂ ਹਨ। ਤੇ ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ ਜੀ।